ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ AbuZaid ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ malerkotla ਦੇ ਮਹਾਨ ਕੁਸ਼ਤੀ ਦੰਗਲ 'ਚ, ਜੋ ਬਾਦਸ਼ਾਹ ਕਲੱਬ ਵੱਲੋਂ ਕਰਵਾਇਆ ਗਿਆ ਹੈ। ਛੇਵਾਂ ਕੁਸ਼ਤੀ ਦੰਗਲ ਹੈ। ਤਾਂ ਇਸ ਦੇ ਮੁੱਖ ਮਹਿਮਾਨ ਜਨਾਬ ਪਰਵੇਜ਼ ਖਾਨ ਜੀ, ਇੰਡੀਅਨ ਮਹਿਕ ਰੈਸਟੋਰੈਂਟ ਸੀਰੀਜ਼ ਦੇ ਮਾਲਕ ਪਰਵੇਜ਼ ਖਾਨ ਜੀ ਨੇ, ਤੇ ਇਹਨਾਂ ਦੇ ਨਾਲ ਵਿਸ਼ੇਸ਼ ਮਹਿਮਾਨ ਆਏ ਨੇ ਦਿਲਵਰ ਖਾਨ ਜੀ, ਮਿਨੋਰਟੀ ਸੈੱਲ ਕਾਂਗਰਸ ਦੇ ਚੇਅਰਮੈਨ ਨੇ ਪੰਜਾਬ ਦੇ, ਤੇ ਰਿਆਜ਼ ਖਾਨ ਜੀ ਤੇ ਜਨਰਲ ਸਕੱਤਰ ਨੇ ਮਿਨੋਰਟੀ ਸੈੱਲ ਦੇ। ਤਾਂ ਬਹੁਤ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਇੱਥੇ ਤੇ ਬੜਾ ਰੌਚਕ ਮੰਜ਼ਰ ਸੀ। ਕੁਸ਼ਤੀਆਂ ਬਹੁਤ ਮਤਲਬ ਵਧੀਆ ਕੁਸ਼ਤੀਆਂ ਹੋਈਆਂ, ਲੋਕਾਂ ਨੇ ਬਹੁਤ ਆਨੰਦ ਮਾਣਿਆ, ਖਚਾ ਖਚ ਭਰਿਆ ਹੋਇਆ ਸੀ ਇਹ ਘੋੜੇ ਵਾਲਾ ਜੋ ਮਤਲਬ ਏਰੀਆ ਇੱਥੋਂ ਆਪਣੇ ਲੁਧਿਆਣਾ ਬਾਈਪਾਸ ਤੇ। ਤਾਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਣੇ ਆ ਉੱਥੇ ਦੀ ਤੇ ਗੱਲਬਾਤ ਵੀ ਤੁਹਾਨੂੰ ਸੁਣਾਉਣੇ ਆ ਤੇ ਉੱਥੇ ਜਿਹੜੇ ਜਾਫੀਆਂ ਦੇ ਉਹ ਵੀ ਦਿਖਾਉਣੇ ਆ, ਮੰਜ਼ਰ ਵੀ ਦਿਖਾਉਣੇ ਆ ਤੁਹਾਨੂੰ। ਧੰਨਵਾਦ ਜੀ।
ਅਸਲਾਮ ਅਲੈਕੁਮ ਜੀ। ਅੱਜ ਮੈਂ ਇਸ ਦੰਗਲ ਤੇ ਆ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹ ਦੇਖ ਕੇ ਕਿ ਇੰਨੀ ਪਬਲਿਕ ਅੱਜ ਵੀ malerkotla ਦੀ ਇਸ ਖੇਡਾਂ ਨੂੰ ਇੰਨਾ ਉਤਸ਼ਾਹ ਨਾਲ ਦੇਖਣ ਆਉਂਦੀ ਹੈ। ਪਰ ਮੈਨੂੰ ਇੱਕ ਅਫਸੋਸ ਵੀ ਹੋ ਰਿਹਾ ਕਿ ਆਪਣੇ ਸ਼ਹਿਰ ਦੇ ਵਿੱਚ ਗਰਾਊਂਡ ਖਤਮ ਹੋ ਗਏ, ਅਖਾੜੇ ਖਤਮ ਹੋ ਗਏ, ਖੇਡਾਂ ਨੂੰ ਪ੍ਰਮੋਟ ਕਰਨ ਵਾਲੇ ਪ੍ਰਮੋਟਰ ਖਤਮ ਹੋ ਗਏ। ਮੈਂ ਪ੍ਰਸ਼ਾਸਨ ਨੂੰ ਤੇ ਆਪਣੇ ਲੋਕਾਂ ਨੂੰ ਵੀ ਇਹ ਕਹਿਣ ਦੀ ਗੁਜ਼ਾਰਿਸ਼ ਕਰਦਾ ਸਾਰਿਆਂ ਨੂੰ ਕਿ ਸਾਰੇ ਜਣੇ ਆਪਾਂ ਮਿਲ ਕੇ ਦੁਬਾਰਾ ਅਖਾੜਿਆਂ ਨੂੰ ਖੜਾ ਕਰੀਏ ਤੇ ਚੰਗੇ ਚੰਗੇ ਭਲਵਾਨ ਆਪਾਂ ਲੈ ਕੇ ਆਈਏ ਤੇ ਆਪਾਂ ਇਹਨਾਂ ਨੂੰ ਇੰਟਰਨੈਸ਼ਨਲ ਲੈਵਲ ਤੱਕ ਲੈ ਕੇ ਜਾਈਏ। ਜਿੰਨੇ ਵੀ ਭਲਵਾਨ ਮੇਰੀ ਗੱਲ ਸੁਣਦੇ ਨੇ, ਅਗਰ ਉਹਨਾਂ ਨੂੰ ਤਰੱਕੀ ਦੇ ਵਿੱਚ ਕੋਈ ਵੀ ਰੁਕਾਵਟ ਆਉਂਦੀ ਹੈ, ਉਹ ਮੇਰੇ ਕੋਲ ਜਦ ਵੀ ਆ ਸਕਦੇ ਨੇ, ਜਦ ਮਰਜ਼ੀ ਆਉਣ, ਆ ਕੇ ਮੈਨੂੰ ਮਿਲਣ। ਜਿੰਨੀ ਕੁ ਹੈਲਪ ਮੇਰੇ ਕੋਲੋਂ ਹੋਊਗੀ, ਇਨਸ਼ਾਅੱਲਾ ਮੈਂ ਕਰਾਂਗਾ। ਤੇ ਸਾਰੇ ਪਬਲਿਕ ਨੂੰ ਮੇਰੀ ਰਿਕੁਐਸਟ ਹੈ ਕਿ ਜਦ ਵੀ ਦੰਗਲ ਹੋਵੇ, ਕੰਮਕਾਰ ਛੱਡ ਕੇ ਵੱਧ ਤੋਂ ਵੱਧ ਦੰਗਲ ਤੇ ਆਓ ਤਾਂ ਕਿ ਭਲਵਾਨਾਂ ਦਾ ਉਤਸ਼ਾਹ ਵਧੇ। ਇਹ ਭਲਵਾਨ ਆਪਣੇ ਹੀ ਬੱਚੇ ਨੇ, ਤਾਂ ਹੀ ਨਸ਼ੇ ਤੋਂ ਦੂਰ ਰਹਿਣਗੇ ਤੇ ਨਸ਼ਾ ਖਤਮ ਕਰਾਂਗੇ। ਅੱਜ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇਨਸ਼ਾਅੱਲਾ ਆਪਾਂ ਸਾਰੇ ਮਿਲ ਕੇ ਗਰਾਊਂਡ ਵੀ ਖੜੇ ਕਰਾਂਗੇ, ਦੰਗਲ ਵੀ ਖੜੇ ਕਰਾਂਗੇ ਤੇ ਸਾਰੇ ਨਸ਼ਿਆਂ ਦੀ ਜੜ ਨੂੰ ਬਿਲਕੁਲ ਖਤਮ ਕਰਾਂਗੇ, ਕਿਉਂਕਿ ਜਿਹੜੇ ਨਸ਼ੇ ਇਹ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹ ਦਰਖਤਾਂ ਦੀਆਂ ਦੋ ਟਾਹਣੀਆਂ ਉੱਪਰੋਂ ਕੱਟ ਦਿੰਦੇ ਨੇ। ਦਰਖਤ ਜੜ ਤੋਂ ਖਤਮ ਕਰਿਆ ਜਾਊਗਾ। ਉਹਨੂੰ ਖਤਮ ਕਰਨ ਲਈ ਆਪਾਂ ਨੂੰ ਖੇਡਾਂ ਵੱਲ ਧਿਆਨ ਦੇਣਾ ਪਊਗਾ। ਅਗਰ ਖੇਡਾਂ ਜਾਵਾਂਗੇ, ਆਪਣੀ ਤੰਦਰੁਸਤੀ ਕੰਨੀ ਬੱਚੇ ਧਿਆਨ ਦੇਣਗੇ, ਆਪਣੀ ਸਿਹਤ ਕੰਨੀ ਧਿਆਨ ਦੇਣਗੇ, ਤਾਂ ਇਹ ਜਾ ਕੇ ਨਸ਼ੇ ਨੂੰ ਆਪਾਂ ਖਤਮ ਕਰ ਪਾਵਾਂਗੇ। ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ ਆਉਣ ਲਈ, ਬਹੁਤ ਬਹੁਤ ਸ਼ੁਕਰੀਆ, thank you.
ਬਹੁਤ ਬਹੁਤ ਧੰਨਵਾਦ ਜਿਹੜਾ ਕੀਤਾ ਜਾ ਰਿਹਾ ਹੈ।
ਤੇ ਫੈਸਲੇ ਦੂਜੇ ਪਾਸੇ ਕਹਿੰਦੇ ਜੱਟ ਪਹਿਲਵਾਨ ਮੋਹਰਾਣਾ। ਉਧਰ ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਸਰਪ੍ਰਸਤ ਪਰਵੇਜ਼ ਖਾਨ ਜੀ, ਸੋਸ਼ਲ ਵਰਕਰ ਹਲਕਾ malerkotla, ਉਹ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ। ਮੁਸਲਿਮ ਕਮਿਊਨਿਟੀ ਦੇ ਚੇਅਰਮੈਨ ਰਿਆਜ਼ ਖਾਨ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਤੇ ਨਾਲ ਹੀ ਦਿਲਬਰ ਖਾਨ ਜੀ ਤੇ ਉਹਨਾਂ ਦੇ ਨਾਲ ਬਹੁਤ ਸਾਰੀਆਂ ਰਿਸਪੈਕਟਡ ਸ਼ਖਸੀਅਤਾਂ ਜਿਹੜੀਆਂ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚ ਚੁੱਕੀਆਂ ਨੇ। ਵਿਸ਼ੇਸ਼ ਤੌਰ ਤੇ ਅਸੀਂ ਉਹਨਾਂ ਦਾ ਇੱਥੇ ਪੁੱਜਣ ਦੇ ਉੱਪਰ welcome, ਜੀ ਆਇਆਂ ਕਰਦੇ ਹਾਂ ਸਮੁੱਚੀ ਦੰਗਲ ਕਮੇਟੀ ਦੇ ਵੱਲੋਂ, ਸਾਰੇ ਸ਼ਹਿਰ ਵਾਸੀਆਂ ਦੇ ਵੱਲੋਂ। ਢੋਲੀ ਜੀ ਬਸ, ਢੋਲੀ ਜੀ।
ਉਮਰ।
ਢੋਲੀ ਜੀ, ਓਕੇ।
ਹੋ ਗਿਆ, ਗਿਆ ਤੂੰ ਮੇਰੇ ਕੋਲ ਆਣਾ। ਕੱਪੜੇ ਕੱਢ ਕੇ ਆ ਜਾ ਯਾਰ। ਉਮਰ ਪਹਿਲਵਾਨ ਰਾਜ ਪਹਿਲਵਾਨ ਜਗਰਾਉਂ।
ਸਾਡੇ ਹਲਕਾ malerkotla ਦੇ ਨਿਰਧੜਕ ਜਰਨੈਲ ਪਰਵੇਜ਼ ਖਾਨ ਜੀ ਤੇ ਮੁਸਲਿਮ ਮਾਈਨੋਰਟੀ ਦੇ ਚੇਅਰਮੈਨ ਰਿਆਜ਼ ਖਾਨ ਜੀ, ਉਹਨਾਂ ਦੇ ਨਾਲ ਦਿਲਬਰ ਖਾਨ।